ਹਾਂਜੀ ਦੋਸਤੋ, ਕੀ ਹਾਲ ਨੇ? ਅੱਜ ਆਪਾਂ Master marval ਤੇ ਆਏ ਸੀ ਤੇ ਇਹ ਮੌੜਾਂ ਤੋਂ ਜਦੋਂ ਆਪਾਂ ਮੈਸਰਖਾਨੇ ਨੂੰ ਜਾਂਦੇ ਆ ਨਾ, ਉਸ ਰੋਡ ਤੇ ਆਪਣੇ ਤੇ ਬਠਿੰਡੇ ਵਾਲੇ ਰੋਡ ਤੇ ਸ਼ੋਰੂਮ ਬਣਿਆ ਹੋਇਆ ਹੈਗਾ। ਸ਼ੋਰੂਮ ਦੀ ਜਦੋਂ ਆਪਾਂ ਗੱਲ ਸੁਣਦੇ ਹਾਂ, ਐ ਨਹੀਂ ਹੈ ਵੀ ਟਾਈਲਾਂ ਜ਼ਿਆਦਾ ਮਹਿੰਗੀਆਂ ਹੋਣਗੀਆਂ ਤੇ ਕੁਆਲਿਟੀ ਜ਼ਰੂਰ ਹੈ, ਪਰ ਰੇਟ ਰਾਮਪੁਰੇ ਵਾਲੇ ਗੋਰਾ ਟਾਇਲ ਤੋਂ ਵੀ ਆਪਣੇ ਨੀਵੇਂ ਨੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਾਸਟਰ ਕਹਿੰਦਾ ਵੀ ਜਿਹੜਾ ਵੀਡੀਓ ਨੂੰ ਸ਼ੇਅਰ ਕਰੂਗਾ, ਉਹ ਆਪਾਂ 2 ਰੁਪਏ ਸਕੁਅਰ ਫੁੱਟ ਮਗਰ ਉਹਨਾਂ ਨੂੰ ਰਿਆਇਤ ਦੇਵਾਂਗੇ। ਤੇ ਤੁਸੀਂ ਲੈ ਸਕਦੇ ਹੋ ਕੋਈ ਵੀ ਬਾਥਰੂਮਾਂ ਦਾ, ਰਸੋਈ ਦਾ ਡਿਜ਼ਾਈਨ ਤੇ ਟਾਇਲ 2-4 ਦੀ, ਹੋਰ ਆਪਣਾ 2x2 ਦੀ ਜਾਂ ਕੋਈ 32-64 ਦੀ, ਵੱਡੀ ਤੋਂ ਵੱਡੀ ਟਾਇਲ ਮਿਲ ਜਾਂਦੀ ਹੈ। ਤੇ ਰੇਟ ਵੀ ਬਹੁਤ ਜ਼ਿਆਦਾ ਮਤਲਬ ਘੱਟ ਨੇ, ਕੋਈ ਜ਼ਿਆਦਾ ਐਕਸਟਰਾ ਨਹੀਂ ਹੈ। ਤੇ ਤੁਸੀਂ ਦੇਖ ਸਕਦੇ ਹੋ ਰਸੋਈਆਂ ਦੇ ਡਿਜ਼ਾਈਨ ਪਏ ਆ ਜਾਂ ਵਧੀਆ ਤੋਂ ਵਧੀਆ ਟੂਟੀਆਂ, ਸ਼ੀਟਾਂ, ਸਾਰਾ ਸਮਾਨ ਹੀ ਮਿਲਦਾ। ਤੇ ਬਾਥਰੂਮ ਦਾ, ਰਸੋਈ ਦਾ ਸਾਰਾ ਸਾਜੋ ਸਮਾਨ ਹੈ ਤੇ ਨਵੀਆਂ ਤੋਂ ਨਵੀਆਂ ਚੀਜ਼ਾਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਕਰਕੇ ਦੱਸਿਓ ਤੇ ਨਾਲੇ ਆਪਣਾ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।